ਤੁਹਾਡਾ ਇੱਕ ਵੱਡਾ ਕੱਦ ਹੈ, ਤੁਹਾਡਾ ਪੀਐਮ ਮੋਦੀ ਹਮੇਸ਼ਾ ਉਹਨਾਂ ਨਾਲ ਵੀ ਵਧੀਆ ਉੱਠਣੀ ਬਹਿਣੀ ਹੈ, ਤਾਂ ਤੁਹਾਡੀ ਪੂਰੇ ਇਸ ਮਸਲੇ ਨੂੰ ਲੈ ਕੇ ਗੱਲਬਾਤ ਹੋਈ ਹੈ ਉਹਨਾਂ ਨਾਲ?
ਗੱਲਾਂ ਇਹ ਤੇ ਹੋਰ ਜ਼ਰੂਰ ਹੋਣਗੀਆਂ, ਪਰ ਆਪਾਂ ਤਾਂ ਪਹਿਲਾਂ ਫਿਕਰ ਤਾਂ ਇਹ ਹੈ ਵੀ ਇਹਨਾਂ ਨੂੰ ਜਾਣ ਇਲੀਗਲ ਕਿਉਂ ਦਈਏ, ਉਰੇ ਸਟੇਟਾਂ ਕੰਮ ਦੇਣ। ਪੰਜਾਹ ਲੱਖ ਰੁਪਈਆ ਕਿੰਨੀ ਰਕਮ ਹੁੰਦੀ ਆ? ਇਹਦਾ ਮਤਲਬ ਪੰਜਾਹ ਲੱਖ ਲਾ ਕੇ ਉਹ ਬਾਹਰ ਗਏ, ਇੱਥੇ ਪੰਜਾਬ 'ਚ ਪੰਜਾਹ ਲੱਖ ਲਾ ਕੇ ਵੀ ਕੋਈ ਕੰਮ ਨਹੀਂ ਮਿਲਦਾ। ਇਹ ਹਾਲਾਤ ਨੇ ਪੰਜਾਬ ਦੇ। ਸਿਆਸਤ ਨਹੀਂ ਕਰਨੀ ਚਾਹੀਦੀ, ਇਹੀ ਤਾਂ ਗੱਲ ਆ ਵੀ ਆਪਾਂ ਆਪਣੇ ਆਪ ਹੀ ਸਵਾਹ ਪੰਜਾਬ ਦੇ ਸਿਰ 'ਚ ਪਾ ਦਿੰਦੇ ਆ। ਜੇ ਤੁਸੀਂ ਕੋਈ ਰੌਲਾ ਹੀ ਨਾ ਪਾਉਂਦੇ, ਉਰੇ ਉੱਤਰ ਕੇ ਆਪਣੇ ਆਪਣੇ ਸੂਬਿਆਂ 'ਚ ਚਲੇ ਜਾਣਾ ਸੀ ਸਾਰਿਆਂ ਨੇ। ਜੇ ਪੰਜਾਬ ਦੇ ਬੱਚੇ ਆ ਗਏ, ਉਹ ਪੰਜਾਬ ਦੇ ਆ ਨਾ, ਆਪਣੇ ਪੁੱਤ ਧੀ ਨੇ ਨਾ, ਆਪਾਂ ਨੂੰ ਉਰੇ ਉਤਰਨ ਚ ਉਹਨਾਂ ਦੀ ਬਦਨਾਮੀ ਕਾਹਦੀ ਹੋ ਗਈ? ਸਿੱਖਾਂ ਨੇ ਹੋ ਕੇ ਵੋਟ ਪਾਈ ਆ ਬੀਜੇਪੀ ਨੂੰ ਦਿੱਲੀ ਦੇ ਚੰਗੇ ਲਈ। ਕੀ ਕਰਕੇ
ਮਨਜਿੰਦਰ ਸਿੰਘ ਸਿਰਸਾ ਨੂੰ ਮਿਲ ਸਕਦਾ ਵੱਡਾ ਅਹੁਦਾ?
ਬਿਲਕੁਲ ਮਿਲੂਗਾ।
ਤਾਂ ਅੰਮ੍ਰਿਤਸਰ ਏਅਰਪੋਰਟ ਤੇ ਖੜੇ ਆ, Ravneet Bittu ਪਹੁੰਚੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ, ਕਿਉਂਕਿ ਡਿਪੋਰਟ ਕੀਤੇ ਹੋਏ ਭਾਰਤੀਆਂ ਦੇ ਨਾਲ ਭਰਿਆ ਜਹਾਜ਼ ਕੁਝ ਹੀ ਘੰਟਿਆਂ ਦੇ ਵਿੱਚ ਜਿਹੜਾ ਇੱਥੇ ਪਹੁੰਚਣ ਵਾਲਾ ਔਰ ਤਮਾਮ ਗੱਲਾਂ ਜਿਹੜੀਆਂ ਹੋ ਰਹੀਆਂ, ਸਿਆਸਤ ਹੋ ਰਹੀ ਹੈ, ਉਹਦੇ ਬਾਰੇ ਵੀ ਸਵਾਲ ਜਿਹੜੇ ਆ ਪੁੱਛਾਂਗੇ। ਬਿੱਟੂ ਸਾਹਿਬ, ਪਹਿਲਾਂ ਤਾਂ ਪੰਜਾਬ ਨੂੰ ਲੈ ਕੇ ਬਹੁਤ ਸਾਰੇ ਗੱਲਾਂ ਹੋ ਰਹੀਆਂ ਨੇ, ਤੁਹਾਨੂੰ ਕੀ ਲੱਗਦਾ ਹੈ, ਮੁੱਖ ਮੰਤਰੀ ਕਹਿ ਰਹੇ ਨੇ ਕਿ ਪੰਜਾਬ ਬਦਨਾਮ ਹੋ ਰਿਹਾ ਹੈਗਾ, ਕਿਉਂਕਿ ਦੇਖੋ ਸਿਆਸਤ ਸਾਰੇ ਲੀਡਰਾਂ ਨੇ ਪੰਜਾਬ ਤੇ ਕਰਨੀ ਹੈ, ਤੁਸੀਂ ਵੀ ਦੇਖੋ ਪੰਜਾਬ ਦੇ ਹੋ, ਤੁਹਾਨੂੰ ਕੀ ਲੱਗਦਾ ਪੰਜਾਬ ਵਾਕਈ ਬਦਨਾਮ ਹੋ ਰਿਹਾ?
ਨਹੀਂ, ਦੇਖੋ ਸਿਆਸਤ ਨਹੀਂ ਕਰਨੀ ਚਾਹੀਦੀ, ਇਹੀ ਤਾਂ ਗੱਲ ਆ ਵੀ ਆਪਾਂ ਆਪਣੇ ਆਪ ਹੀ ਸਵਾਹ ਪੰਜਾਬ ਦੇ ਸਿਰ 'ਚ ਪਾ ਦਿੰਦੇ ਆ। ਭਗਵੰਤ ਮਾਨ ਸਾਹਿਬ, ਇੱਕ ਬੱਚੇ ਆ, ਉਹ ਬਾਹਰ ਗਏ ਆ, ਬਾਹਰੋਂ ਫੜ ਲਏ ਉਹਨਾਂ ਦੀ ਸਰਕਾਰ ਨੇ, ਉਹ ਭੇਜ ਰਹੇ ਆ, ਤੇ ਫਿਰ ਪੰਜਾਬ ਜੇ ਤੁਸੀਂ ਕੋਈ ਰੌਲਾ ਹੀ ਨਾ ਪਾਉਂਦੇ, ਉਰੇ ਉੱਤਰ ਕੇ ਆਪਣੇ ਆਪਣੇ ਸੂਬਿਆਂ 'ਚ ਚਲੇ ਜਾਣਾ ਸੀ ਸਾਰਿਆਂ ਨੇ। ਤੁਸੀਂ ਆਪ ਇਹ ਰੌਲਾ ਪਾ ਕੇ ਆਪ ਤੁਸੀਂ ਗੱਲ ਕ੍ਰੀਏਟ ਕੀਤੀ ਆ, ਇੱਕ ਮਾਹੌਲ ਬਣਾਇਆ, ਪੰਜਾਬੀਆਂ ਨੂੰ ਤੁਸੀਂ ਮਾੜਾ ਬਣਾਉਣ ਦਾ ਕੰਮ ਤੁਸੀਂ ਕਰਦੇ ਹੋ। ਜਹਾਜ਼ ਆ ਗਿਆ, ਉੱਤਰ ਕੇ ਸਟੇਟਾਂ ਦੇ ਆਪਣੇ ਆਪਣੇ ਘਰੇ ਚਲੇ ਜਾਂਦੇ। ਤੁਸੀਂ ਪ੍ਰੈਸ ਕਾਨਫਰੰਸ ਕਿਸ ਲਈ ਕਰ ਰਹੇ ਹੋ? ਕਿਉਂ? ਕਿਉਂਕਿ ਤੁਸੀਂ ਇਹਦੇ ਵਿੱਚ ਸਿਰਫ ਪੰਜਾਬੀਆਂ ਨੂੰ ਮਾੜੇ ਬਣਾਉਣਾ ਹੈ। ਉਹ ਤੁਹਾਡੀ ਕੇਜਰੀਵਾਲ ਨੇ ਜ਼ਿੰਮੇਵਾਰੀ ਲਾਈ ਹੋਈ ਆ। ਜੇ ਤੁਹਾਡੇ ਦਰਦ ਹੁੰਦਾ ਤਾਂ ਤਿੰਨ ਸਾਲ ਪਹਿਲਾਂ ਏਜੰਟਾਂ ਨੂੰ ਫੜਦੇ, ਅੱਜ ਕੋਈ ਏਜੰਟ ਨਾ ਹੁੰਦਾ। ਆਹ ਜਿਹੜੇ ਮੁੰਡੇ ਆ ਤਾਂ ਇਹਨਾਂ ਵੇਲੇ ਗਏ ਆ ਸਾਰੇ। ਦੇਖੋ ਪੰਜਾਹ ਲੱਖ ਰੁਪਈਆ ਕਿੰਨੀ ਰਕਮ ਹੁੰਦੀ ਆ? ਇਹਦਾ ਮਤਲਬ ਪੰਜਾਹ ਲੱਖ ਲਾ ਕੇ ਉਹ ਬਾਹਰ ਗਏ, ਇੱਥੇ ਪੰਜਾਬ 'ਚ ਪੰਜਾਹ ਲੱਖ ਲਾ ਕੇ ਵੀ ਕੋਈ ਕੰਮ ਨਹੀਂ ਮਿਲਦਾ। ਇਹ ਹਾਲਾਤ ਨੇ ਪੰਜਾਬ ਦੇ।
ਬਿੱਟੂ ਜੀ, ਜੇ ਗੱਲ ਕਰੀਏ ਪੰਜਾਬ ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਚੱਲ ਰਹੀਆਂ ਨੇ, ਜੇ ਅਸੀਂ ਸੀਐਮ ਮਾਨ ਦੀ ਗੱਲ ਕਰੀਏ, ਉਹ ਕਹਿੰਦੇ ਕਿ ਕੇਂਦਰ ਤਾਂ ਹਮੇਸ਼ਾ ਧੱਕਾ ਕਰਦਾ ਪੰਜਾਬ ਨਾਲ, ਤੇ ਦੂਜੇ ਪਾਸੇ ਤੁਸੀਂ ਦੇਖੋ ਕਹਿੰਦੇ ਕਿ ਅੰਮ੍ਰਿਤਸਰ ਦੇ ਵਿੱਚ ਉਤਾਰਨ ਏਅਰਪੋਰਟ ਦੇ ਉੱਤੇ ਇਹ ਇੱਕ ਸਾਜ਼ਿਸ਼ ਹੈ ਕਹਿੰਦੇ, ਕਿਉਂਕਿ ਦੂਜੇ ਪਾਸੇ ਇਹ ਵੀ ਦੇਖੋ ਮੋਹਾਲੀ ਦੇ ਵਿੱਚ ਵੀ ਉਤਰ ਸਕਦਾ, ਟਰਾਈ ਸਿਟੀ ਆ, ਪੰਚਕੂਲਾ ਨਾਲ ਲੱਗਦਾ, ਕਰਨਾਲਾ ਕਰਨਾਲ ਨਾਲ ਲੱਗਦਾ ਹੈਗਾ। ਉਹ ਕਹਿੰਦੇ ਅੰਮ੍ਰਿਤਸਰ ਦੇ ਵਿੱਚ ਹੀ ਜਿਹੜਾ ਉਹ ਕਿਉਂ ਉਤਾਰਿਆ ਜਾ ਰਿਹਾ? ਕੀ ਕੋਈ ਇਹ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪੂਰੇ ਵਰਲਡ ਦੇ ਵਿੱਚ, ਕਿਉਂਕਿ ਅੰਮ੍ਰਿਤਸਰ ਧਾਰਮਿਕ ਰਾਜਧਾਨੀ ਹੈ ਪੰਜਾਬ ਦੀ?
ਕਿਸ ਨਹੀਂ ਨਹੀਂ, ਏਦੂੰ ਪਵਿੱਤਰ ਜਗ੍ਹਾ ਕਿਹੜੀ ਹੋ ਸਕਦੀ ਆ ਜੀ? ਜੇ ਜੇ ਸਪੋਜ਼ ਕਰੋ ਆਹ ਬੱਚੇ ਇਹ 'ਚ ਅੱਜ ਸੱਠ ਨੇ, ਕੱਲ੍ਹ ਨੂੰ ਸੌ ਵੀ ਹੋ ਸਕਦੇ ਆ।
ਤੇ ਆਪਾਂ ਪੰਜਾਬ ਦੇ ਬੱਚਿਆਂ ਨੂੰ ਲਵਾਂਗੇ ਨਹੀਂ ਉਰੇ? ਤੇ ਜਾਂ ਜੇ ਪੰਜਾਬ ਦੇ ਬੱਚੇ ਤੁਹਾਨੂੰ ਬਾਹਲਾ ਚੰਗਾ ਲੱਗੂਗਾ ਜੇ ਉਹ ਕਿਤੇ ਗੁਜਰਾਤ ਲੈ ਕੇ ਉੱਥੋਂ ਵਿਚਾਰੇ ਧੱਕੇ ਖਾਂਦੇ ਹੋਣ, ਪਹਿਲਾਂ ਆਏ ਆ, ਉਹ ਆਪਣੇ ਘਰੇ ਉਤਰ ਕੇ ਆਪਣੇ ਘਰੇ ਚਲੇ ਜਾਣਗੇ ਉਰੇ। ਤੇ ਆਪਣੇ ਮੈਨੂੰ ਇਹ ਸਮਝਾਓ, ਜੇ ਪੰਜਾਬ ਦੇ ਬੱਚੇ ਆ ਗਏ, ਉਹ ਪੰਜਾਬ ਦੇ ਆ ਨਾ, ਆਪਣੇ ਪੁੱਤ ਧੀ ਨੇ ਨਾ, ਆਪਾਂ ਨੂੰ ਉਰੇ ਉਤਰਨ ਚ ਉਹਨਾਂ ਦੀ ਬਦਨਾਮੀ ਕਾਹਦੀ ਹੋ ਗਈ? ਮੈਨੂੰ ਇਹ ਚਾਹੇ ਇੱਕ ਵੀ ਪੰਜਾਬੀ ਹੋਵੇ, ਉਹ ਸਾਡੇ ਆ ਨਾ, ਤੇ ਆਪਾਂ ਨੂੰ ਕੀ ਤਕਲੀਫ ਹੋ ਗਈ ਵੀ ਆਪਾਂ ਉਹਨਾਂ ਨੂੰ ਬਦਨਾਮ, ਆਪਾਂ ਉਹਨਾਂ ਨੂੰ ਕਾਲਾ ਦਾ ਟਿੱਕਾ ਸਮਝਣ ਲੱਗ ਗਏ ਵੀ ਸਾਡੀ ਉਹਨਾਂ ਨਾਲ ਬਦਨਾਮੀ ਹੋ ਜਾਊਗੀ ਜੇ ਉਰੇ।
ਉਹ ਕਹਿੰਦੇ ਨੈਰੇਟਿਵ ਇਸ ਨਾਲ ਇਹ ਬਣਨਾ ਹੈ ਕਿ ਪੰਜਾਬ ਦੇ ਲੋਕ ਹੀ ਬਾਹਰ ਜਾਂਦੇ ਨੇ ਜ਼ਿਆਦਾ।
ਤੇ ਯਾਰ ਪੰਜਾਬ ਦੇ ਲੋਕ ਐਨ ਆਰ ਆਈ, ਅੱਜ ਉਹ ਵੀ ਤਾਂ ਪੰਜਾਬ ਦੇ ਐਨ ਆਰ ਆਈ ਨੇ ਜਿਨ੍ਹਾਂ ਨੇ ਪੰਜਾਬ ਨੂੰ ਆ ਕੇ ਬਣਾਇਆ ਏ। ਤੇ ਸਾਡੇ ਅਰਬਾਂ ਖਰਬਾਂ ਪਤੀ ਵੀ ਪੰਜਾਬ ਜਿਹੜੇ ਗੋਰਿਆਂ ਨੂੰ ਨੌਕਰੀਆਂ ਰੱਖਦੇ ਆ, ਉਹ ਵੀ ਤਾਂ ਪੰਜਾਬੀ ਹੋ ਨੇ। ਤੇ ਫਿਰ ਕੀ ਹੋ ਗਿਆ ਜੇ ਇਹ ਬਹੁਤ ਲੋਕ ਐਂ ਹੀ ਗਏ ਨੇ, ਬਹੁਤ ਲੋਕ ਐਂ ਜਾਂਦੇ ਰਹਿਣੇ ਆ, ਇਹ ਵਿਚਾਰੇ ਫੜੇ ਗਏ, ਇਹਨਾਂ ਦੇ ਨਾਲ ਮਾੜੀ ਹੋ ਗਈ ਗੱਲ ਤਾਂ ਇੰਨੀ ਆ। ਤੇ ਹੁਣ ਮਾੜੀ ਹੋ ਗਈ, ਉਹਨਾਂ ਨੂੰ ਸਾਂਭੋ ਤਾਂ ਸਹੀ, ਉਹਨਾਂ ਨੂੰ ਨੌਕਰੀਆਂ ਦਿਓ, ਉਹਨਾਂ ਨੂੰ ਪੈਸਾ ਦਿਓ। ਜਿਹੜੀ ਜਿਹੜੀ ਸਟੇਟ ਦਾ ਉਹ ਆਪਣੇ ਆਪਣੇ ਸਟੇਟ ਦੇ ਸਾਂਭਣਗੇ। ਜੇ ਕੋਈ ਹਰਿਆਣੇ ਦਾ ਉਹ ਸਟੇਟ ਦੇ ਨੌਕਰੀਆਂ ਦੇਣਗੇ, ਪੈਸੇ ਦੇਣਗੇ। ਜੇ ਕੋਈ ਪੰਜਾਬ ਵਾਲੇ ਆ, ਇਹ ਆਪਣੇ ਆਪ ਬੱਚਿਆਂ ਨੂੰ ਸਾਂਭੇ।
ਮੈਂ ਇੱਥੇ ਆਉਂਦਾ ਸੀ, ਦੇਖੋ ਹੁਣ ਤੁਸੀਂ ਕੇਂਦਰ ਦੇ ਵਿੱਚ ਮੰਤਰੀ ਹੋ, ਤੁਸੀਂ ਜਿਹੜਾ ਤੁਹਾਡਾ ਇੱਕ ਵੱਡਾ ਕੱਦ ਹੈ, ਤੁਹਾਡਾ ਪੀਐਮ ਮੋਦੀ ਅਮਿਤ ਸ਼ਾਹ ਉਹਨਾਂ ਨਾਲ ਵੀ ਵਧੀਆ ਉੱਠਣੀ ਬਹਿਣੀ ਹੈ, ਤਾਂ ਤੁਹਾਡੀ ਪੂਰੇ ਇਸ ਮਸਲੇ ਨੂੰ ਲੈ ਕੇ ਗੱਲਬਾਤ ਹੋਈ ਹੈ ਉਹਨਾਂ ਨਾਲ, ਪੀਐਮ ਮੋਦੀ ਹੋਣ ਜਾਂ ਅਮਿਤ ਸ਼ਾਹ ਹੋਣ, ਕਿਉਂਕਿ ਤੁਸੀਂ ਰਿਪਰੈਜ਼ੈਂਟ ਕਰਦੇ ਹੋ ਪੰਜਾਬ ਨੂੰ। ਦੇਖੋ
ਨਹੀਂ, ਐਵੇਂ ਮੈਂ ਚਲੋ ਮੇਰੀ ਹਜੇ ਇਸ ਬਾਰੇ ਕੋਈ ਗੱਲ ਨਹੀਂ ਹੋਈ, ਗੱਲਾਂ ਇਹ ਤੇ ਹੋਰ ਜ਼ਰੂਰ ਹੋਣਗੀਆਂ, ਪਰ ਆਪਾਂ ਤਾਂ ਪਹਿਲਾਂ ਫਿਕਰ ਤਾਂ ਇਹ ਹੈ ਵੀ ਇਹਨਾਂ ਨੂੰ ਜਾਣ ਇਲੀਗਲ ਕਿਉਂ ਦਈਏ, ਉਰੇ ਸਟੇਟਾਂ ਕੰਮ ਦੇਣ, ਉਹ ਕੋਈ ਵੀ ਸਟੇਟਾਂ ਦੇ ਹੋਣ, ਉਹ ਇਹ ਵਿਚਾਰੇ ਜਾਣ ਕਿਉਂ? ਪਰ ਜਾਂਦੇ ਤਾਂ ਇਹ ਆ ਵੀ ਦੁਨੀਆ ਉੱਥੇ ਜ਼ਿੰਦਗੀ ਵਧੀਆ ਹੈ, ਇਹ ਤਾਂ ਮੰਨਦੇ ਆ ਵੀ ਬਾਹਰਲੇ ਦੇਸ਼ਾਂ 'ਚ ਵਿਦੇਸ਼ਾਂ 'ਚ ਬਹੁਤ ਵਧੀਆ ਜ਼ਿੰਦਗੀ ਆ। ਆਪਣਾ ਦੇਸ਼ ਹੁਣ ਡਿਵੈਲਪ ਹੋ ਰਿਹਾ, ਉਹ ਡਿਵੈਲਪਿੰਗ ਕੰਟਰੀ ਨੇ ਪਹਿਲਾਂ ਹੀ, ਉਹ ਤੋਂ ਲੋਕ ਉਹ ਸੁਨਹਿਰੀ ਸੁਪਨਿਆਂ ਕਰਕੇ ਜਾਂਦੇ ਆ। ਪਰ ਗੱਲ ਇਹ ਆ ਵੀ ਜੇ ਉਹ ਜਾਂਦੇ ਆ ਤਾਂ ਉਹ ਜੈਨੂਅਨ ਤਰੀਕੇ ਨਾਲ ਆਪਣੀ ਸਟੇਟ ਗਵਰਨਮੈਂਟ ਭੇਜਦੇ, ਸਹੀ ਤਰੀਕੇ ਨਾਲ ਭੇਜਦੇ। ਗੱਲ ਤਾਂ ਇਹ ਆ ਜਿਹੜੇ ਉਹਨਾਂ ਨੂੰ ਵਿਚਾਰਿਆਂ ਨੂੰ ਨਹੀਂ ਪਤਾ ਹੁੰਦਾ, ਉਹਨਾਂ ਨੂੰ ਤਾਂ ਜਿਹੜੇ ਏਜੰਟ ਨੇ ਉਹ ਰਾਹ ਜਿਹੜਾ ਪਾ ਦਿੰਦੇ ਆ, ਉਹ ਚਲੇ ਜਾਂਦੇ ਆ। ਉਹ ਏਜੰਟਾਂ ਦੇ ਸਰਕਾਰਾਂ ਮਤਲਬ ਜਿੰਨਾ ਕੱਸ ਸਕਦੇ ਆ ਉਹਨਾਂ ਨੂੰ ਕੱਸਣ। ਉਹਨਾਂ ਦੀਆਂ ਕਿਹੜਾ ਕਿਤੇ ਲੁੱਕ ਕੇ ਦੁਕਾਨਾਂ ਹਰ ਜਗ੍ਹਾ ਹਰ ਚ ਖੁੱਲੀਆਂ ਏ, ਤੇ ਲੋਕ ਵਿਚਾਰੇ ਚਲੇ ਜਾਂਦੇ ਆ ਵੀ ਇਹ ਪੜ੍ਹੇ ਲਿਖੇ ਲੋਕ ਬੈਠੇ ਆ, ਅਲੀਸ਼ਾਨ ਦਫ਼ਤਰ ਬਣੇ ਆ ਉਹਦੇ, ਪੇਂਡੂ ਆ ਤਾਂ ਵਿਚਾਰਾ ਉਹਦੇ ਕੋਲ ਚਲੇ ਜਾਂਦਾ ਜਾ ਕੇ ਆਪਣਾ ਵੇਚ ਵੱਟ ਕੇ ਸਾਰਾ ਕੁਝ। ਉਹ ਚੀਜ਼ਾਂ ਤਾਂ ਸਰਕਾਰ ਨੇ ਦੇਖਣੀਆਂ ਹੁੰਦੀਆਂ ਨਾ, ਜ਼ਿਲ੍ਹੇ ਦੇ ਐਸਐਸਪੀ ਬੈਠੇ ਆ, ਡੀਸੀ ਬੈਠੇ ਆ, ਹੋਰ ਮਹਿਕਮੇ ਬੈਠੇ ਆ, ਉਹਨਾਂ ਨੂੰ ਕਿਉਂ ਨਹੀਂ ਬੰਦ ਕਰਾਉਂਦੇ? ਤੇ ਇਹ ਆਦਮੀ ਤਾਂ ਕਹਿੰਦਾ ਮੈਂ ਸਤਾਰਾਂ ਸਾਲਾਂ ਦਾ ਬਾਹਰ ਜਾਂਦਾ, ਸਤਾਰਾਂ ਸਾਲ ਦਾ ਮੈਂ ਇਹ ਇਹ ਜਹਾਜ਼ ਚੜ੍ਹ ਕੇ ਕਬੂਤਰਬਾਜ਼ੀ ਕਰਦਾ ਰਿਹਾ, ਤੇ ਇਸ ਕਰਕੇ ਤੇ ਇਹਨੂੰ ਤਾਂ ਪਤਾ ਹੈ ਸਾਰਾ ਕੁਝ ਵੀ ਏਜੰਟ ਕਿਵੇਂ ਨਹੀਂ।
ਬਹੁਤ ਵੱਡੇ ਇਲਜ਼ਾਮ ਲਗਾ ਰਹੇ ਹੋ ਤੁਸੀਂ।
ਵੱਡੇ ਛੋਟੇ ਨੂੰ ਕੀ ਆ ਜੀ, ਇਲਜ਼ਾਮ ਤਾਂ ਇਲਜ਼ਾਮ ਹੀ ਹੁੰਦਾ, ਨਾਲੇ ਇਲਜ਼ਾਮ ਕੋਈ ਝੂਠਾ ਇਲਜ਼ਾਮ ਹੋਵੇ ਤਾਂ ਵੀ ਆ। ਇਹਨਾਂ ਨੂੰ ਕੀ ਆ, ਇਹ ਤਾਂ ਆਪਣੀ ਮਾਂ ਦੇ ਸਿਰ ਤੇ ਹੱਥ ਧਰ ਕੇ ਕਹਿਣ ਦਾ ਮੈਂ ਸ਼ਰਾਬ ਨਹੀਂ ਪੀਣੀ। ਇਸ ਕਰਕੇ ਇਹ ਗੱਲਾਂ ਛੱਡੋ, ਇਹ ਤਾਂ ਕਈ ਵਾਰ ਇਹਦਾ ਨਾਂ ਲੈ ਲੈਂਦੇ ਹੋ ਤੁਸੀਂ, ਮੇਰਾ ਮੇਰਾ ਬਸ ਮਤਲਬ ਨਾ ਹੋਵੇ ਤਾਂ ਮੈਂ ਨਾਂ ਹੀ ਨਾ ਲਵਾਂ ਐਸੇ ਬੰਦੇ ਦਾ, ਪਰ ਪੰਜਾਬ ਨੇ ਚੀਫ ਮਿਨਿਸਟਰ ਬਣਾਤਾ ਐਸਾ ਅੱਜ ਜਿਹੜਾ ਸਿਰਫ ਇਹ ਬੱਚਿਆਂ ਨੂੰ ਨਹੀਂ, ਇਹਨਾਂ ਨੂੰ ਜੱਫੀਆਂ ਪਾਤਾ ਆ ਕੇ, ਪ੍ਰੈਸ ਨੂੰ ਪ੍ਰੈਸ ਨੂੰ ਆ ਕੇ ਪ੍ਰੈਸ ਕਾਨਫਰੰਸ ਸੰਬੋਧਨ ਕਰਨੀ ਆ।
ਬਿੱਟੂ ਜੀ ਇੱਕ
ਜੇ ਇਹ ਨਾ ਬੋਲਦਾ, ਸਾਨੂੰ ਵੀ ਨਾ ਬੋਲਣਾ ਪੈਂਦਾ। ਕੈਸੇ ਸ਼ਬਦ ਇਹਨੇ ਪ੍ਰਾਈਮ ਮਿਨਿਸਟਰ ਲਈ ਵਰਤੇ ਆ ਵੀ ਤੂੰ ਭਾਈ ਸਾਹਿਬ, ਉਹ ਤਿੰਨ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਬਣਾਏ ਆ ਲੋਕਾਂ ਨੇ, ਉਹਨਾਂ ਨੇ ਚੁਣਿਆ ਏ, ਤੇ ਅੱਜ ਕਰਤਾਰਪੁਰ ਸਾਹਿਬ ਲਾਂਘਾ ਖੁੱਲਿਆ, ਸਾਹਿਬਜ਼ਾਦਿਆਂ ਤੇ ਸਾਡੇ ਦਿਨ ਮਨਾਏ ਜਾ ਰਹੇ ਆ।
ਬਿੱਟੂ ਜੀ ਇੱਕ
ਇਸ ਕਰਕੇ ਇਹਨਾਂ ਨੂੰ ਪੁੱਛ ਲਓ ਜਨਾਬ ਨੇ ਕੀ ਕੀਤਾ ਇਹ ਤਿੰਨ ਸਾਲ 'ਚ।
ਬਿੱਟੂ ਜੀ, ਇੱਕ ਆਖਰੀ ਇੱਕ ਸਵਾਲ ਹੈ। ਤੁਸੀਂ ਦਿੱਲੀ ਜਾ ਕੇ ਆਏ ਹੋ, ਦਿੱਲੀ ਤੁਸੀਂ ਕੰਪੇਨ ਕੀਤੀ, ਉੱਥੇ ਜਿਹੜਾ ਬਹੁਤ ਜ਼ਿਆਦਾ ਬੀਜੇਪੀ ਨੂੰ ਸੀਟਾਂ ਮਿਲੀਆਂ ਨੇ, ਜਿੱਤ ਹਾਸਲ ਹੋਈ ਹੈ, ਵਧੀਆ ਜਿੱਤ ਹੈਗੀ। ਉਹਦੇ ਵਿੱਚ ਸੀਐਮ ਨੂੰ ਲੈ ਕੇ ਬੜਾ ਪੇਚ ਫਸਿਆ ਹੋਇਆ ਹੈਗਾ। ਲੋਕ ਚਰਚਾਵਾਂ ਕਰ ਰਹੇ ਨੇ ਕਿ ਜੇ ਕਿਤੇ ਇੱਥੇ ਕੋਈ ਜਿਹੜਾ ਸਿੱਖ ਚਿਹਰਾ ਇੱਥੇ ਲਿਆਂਦਾ ਜਾਂਦਾ, ਕਹਿੰਦੇ ਇੱਕ ਪੰਜਾਬ ਨੂੰ ਮੈਸੇਜ ਦਿੱਤਾ ਜਾਊਗਾ ਬਹੁਤ ਵੱਡਾ, ਕਿਉਂਕਿ ਪੀਐਮ ਮੋਦੀ ਹੋਣਾ ਦੇ ਜਿਹੜੇ ਪਿਛਲੇ ਫੈਸਲੇ ਨੇ ਸੀਐਮ ਬਣਾਉਣ ਦੇ, ਉਹ ਵੀ ਕੁਝ ਇਹੋ ਜਿਹੇ ਰਹੇ ਨੇ।
ਇਹ ਗੱਲ ਠੀਕ ਆ ਵੀ ਪੰਜਾਬੀ ਤੇ ਸਿੱਖ ਨੇ ਜਿੰਨੀਆਂ ਵੀ ਸੀਟਾਂ ਸੀ।
ਕਹਿੰਦੇ ਰਵਨੀਤ ਬਿੱਟੂ ਹੋਣਾ ਨੇ ਬਹੁਤ ਪ੍ਰਚਾਰ ਕੀਤਾ ਤੇ ਮਨਜਿੰਦਰ ਸਿੰਘ ਸਿਰਸਾ ਵੀ ਤੁਹਾਡਾ ਲਗਾਤਾਰ ਧੰਨਵਾਦ ਕਰ ਰਹੇ ਨੇ।
ਨਹੀਂ ਨਹੀਂ ਕੀਤਾ। ਦੇਖੋ, ਮੈਨੂੰ ਪੂਰੀ ਆਸ ਆ ਵੀ ਸਾਨੂੰ ਸਾਡਾ ਬਣਦਾ ਹੱਕ ਆ ਜਿਹੜਾ ਪੰਜਾਬੀ ਤੇ ਸਿੱਖ, ਸਾਨੂੰ ਬਣਦਾ ਹੱਕ ਆ ਜਿਹੜਾ ਸਾਨੂੰ ਸੌ ਪਰਸੈਂਟ ਆ ਜਿਹੜਾ ਉਹ ਦਿੱਲੀ 'ਚ ਮਿਲੂਗਾ। ਦਿੱਲੀ 'ਚ ਜੇ ਅਸੀਂ ਚੰਗੇ ਸਿੱਖ ਤੇ ਪੰਜਾਬੀ ਨੇ ਵੋਟ ਪਾਈ ਆ, ਉਹਦੇ ਬੇਸ ਤੇ ਹੀ ਉਹਨਾਂ ਨੂੰ ਲੈ ਕੇ ਅਸੀਂ ਪੰਜਾਬ 'ਚ ਆਉਣਾ ਵੀ ਭਾਈ ਅਸੀਂ ਪਾਈ ਆ ਤਾਂ ਪੰਜਾਬ 'ਚ ਤੁਸੀਂ ਵੀ ਇੱਕ ਵਾਰ ਬੀਜੇਪੀ ਨੂੰ ਬਣਾ ਕੇ ਦੇਖੋ, ਅਸੀਂ ਜ਼ਿੰਮੇਵਾਰੀ ਲੈਂਦੇ ਆ। ਜਦੋਂ ਅਸੀਂ ਸਿੱਖਾਂ ਨੇ ਹੋ ਕੇ ਵੋਟ ਪਾਈ ਆ ਬੀਜੇਪੀ ਨੂੰ ਦਿੱਲੀ ਦੇ ਚੰਗੇ ਲਈ, ਜਦੋਂ ਹੁਣ ਇਹ ਕਹਿੰਦੇ ਸੀ ਨਾ ਵੀ ਕੇਜਰੀਵਾਲ ਮਾਡਲ ਆ, ਹੁਣ ਅਸੀਂ ਜਦੋਂ ਦਿੱਲੀ ਦਾ ਕੰਮ ਕਰਾਂਗੇ ਦੋ ਸਾਲ ਸਤਾਈ 'ਚ, ਉਹ ਮਾਡਲ ਅਸੀਂ ਲੈ ਕੇ ਆਵਾਂਗੇ ਪੰਜਾਬ 'ਚ। ਵਾਕਈ ਵੀ ਆਹ ਦੇਖੋ ਦੋ ਸਾਲ 'ਚ ਕੀ ਕਰਕੇ ਦਿਖਾ।
ਮਨਜਿੰਦਰ ਸਿੰਘ ਸਿਰਸਾ ਨੂੰ ਮਿਲ ਸਕਦਾ ਵੱਡਾ ਅਹੁਦਾ?
ਬਿਲਕੁਲ ਮਿਲੂਗਾ।
ਤਾਂ ਇਹ ਸਨ ਸਾਡੇ ਨਾਲ ਰਵਨੀਤ ਸਿੰਘ ਬਿੱਟੂ, ਜਿਨ੍ਹਾਂ ਨੇ ਬਹੁਤ ਵੱਡਾ ਬਿਆਨ pro punjab tv ਦੇ ਉੱਤੇ ਦਿੱਤਾ। ਉਹਨਾਂ ਨੇ ਕਿਹਾ ਕਿ ਮਨਜਿੰਦਰ ਸਿੰਘ ਸਿਰਸਾ ਉਹਨਾਂ ਨੂੰ ਕੋਈ ਬਹੁਤ ਵੱਡਾ ਅਹੁਦਾ ਜਿਹੜਾ ਦਿੱਲੀ ਦੇ ਵਿੱਚ ਮਿਲਣ ਜਾ ਰਿਹਾ। ਕੈਮਰਾ ਪਰਸਨ ਬਲਜਿੰਦਰ ਨਾਲ ਮਨਦੀਪ ਜੋਤ, ਅੰਮ੍ਰਿਤਸਰ।